ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੋਵਿਡ ਉੱਨੀ ਮਹਾਮਾਰੀ ਆਈ ਤਾਂ ਐਡਮਿੰਟਨ ਦਾ ਦੇਸੀ ਸੰਗੀਤ ਗਾਇਕ ਪੈਟਰਿਕ ਮੈਸੇ ਵੀ ਹੋਰ ਲੱਖਾਂ ਕੈਨੇਡੀਅਨਸ ਵਾਂਗ ਸਰਕਾਰੀ ਮਦਦ ਦੇ ਲਈ ਅਰਜ਼ੀ ਦੇਣ ਦੇ ਲਈ ਮਜਬੂਰ ਹੋ ਗਿਆ। ਉਸਦੇ ਸਾਰੇ ਮਿਊਜ਼ਿਕ ਸ਼ੋਅ ਇੱਕਦਮ ਰੱਦ ਹੋ ਗਏ। ਮੈਸੇ ਨੇ ਦੱਸਿਆ ਕਿ ਉਸ ਸਾਲ ਦੇ ਲਈ ਉਸਦੀ ਕਮਾਈ ਬਹੁਤ ਵਧੀਆ ਦਿਖ ਰਹੀ ਸੀ, ਪਰ ਜਿਵੇਂ ਹੀ ਕੋਵਿਡ ਕਰਕੇ ਦੁਨੀਆ ਬੰਦ ਹੋਈ ਤਾਂ ਸਾਰਾ ਕੰਮ ਠੱਪ ਹੋ ਗਿਆ। ਅਪ੍ਰੈਲ ਦੋ ਹਜ਼ਾਰ ਵੀਹ ਤੋਂ ਜੂਨ ਦੋ ਹਜ਼ਾਰ ਬਾਈ ਤੱਕ ਮੈਸੇ ਨੂੰ ਸਰਕਾਰ ਦੇ ਵੱਲੋਂ ਇਕਤਾਲੀ ਹਜ਼ਾਰ ਡਾਲਰ ਤੋਂ ਵੱਧ ਦੀ ਮਦਦ ਮਿਲੀ, ਪਰ ਬਾਅਦ ਦੇ ਵਿੱਚ Canada ਰੈਵਨਿਊ ਏਜੰਸੀ ਯਾਨੀ ਕਿ ਸੀ ਆਰ ਏ ਨੇ ਉਸ ਨੂੰ ਚਿੱਠੀ ਭੇਜੀ ਕਿ ਇਸ ਮਦਦ ਦੇ ਲਈ ਯੋਗ ਨਹੀਂ ਸੀ ਅਤੇ ਹੁਣ ਇਹ ਪੈਸਾ ਵਾਪਸ ਕਰਨਾ ਪਵੇਗਾ। ਸੀ ਆਰ ਏ ਦੇ ਮੁਤਾਬਕ ਮੈਸੀ ਨੇ ਘੱਟੋ-ਘੱਟ ਪੰਜ ਹਜ਼ਾਰ ਡਾਲਰ ਦੀ ਨੋਟ ਆਮਦਨ ਦੀ ਸ਼ਰਤ ਪੂਰੀ ਨਹੀਂ ਕੀਤੀ ਸੀ। ਇਹ ਸੁਣ ਕੇ ਮੈਸੇ ਹੈਰਾਨ ਰਹਿ ਗਿਆ ਤੇ ਉਸਦਾ ਕਹਿਣਾ ਹੈ ਕਿ ਉਹ ਕਦੇ ਵੀ ਅਜਿਹੀ ਮਦਦ ਲਈ ਅਰਜ਼ੀ ਨਹੀਂ ਦਿੰਦਾ ਜਿਸ ਦੇ ਲਈ ਉਹ ਯੋਗ ਨਾ ਹੋਵੇ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੇ ਵਿੱਚ ਕਈ ਮਹੀਨਿਆਂ ਦੀ ਲਿਖਤ ਪੜ੍ਹਤ ਤੋਂ ਬਾਅਦ ਸੀ ਆਰ ਏ ਨੇ ਮੰਨਿਆ ਕਿ ਮੈਸੇ ਕੁਝ ਪੈਸੇ ਦੇ ਲਈ ਯੋਗ ਸੀ, ਪਰ ਫਿਰ ਵੀ ਉਸ ਨੂੰ ਲਗਭਗ ਸਤਾਈ ਹਜ਼ਾਰ ਡਾਲਰ ਵਾਪਸ ਕਰਨੇ ਪੈਣਗੇ। ਮੈਸੇ ਕਹਿੰਦਾ ਕਿ ਉਸਦੇ ਕੋਲ ਇਹ ਪੈਸਾ ਨਹੀਂ ਹੈ, ਉਹ ਗਰੀਬੀ ਦੇ ਵਿੱਚ ਜਾ ਰਿਹਾ ਹੈ ਅਤੇ ਸਤਾਈ ਹਜ਼ਾਰ ਡਾਲਰ ਵਾਪਸ ਕਰਨਾ ਉਸਦੇ ਲਈ ਅਸੰਭਵ ਹੈ। ਮੈਸੇ ਇਕੱਲਾ ਨਹੀਂ ਹੈ। ਸੀ ਆਰ ਏ ਦੇ ਵੱਲੋਂ ਇੱਕ ਨਿਊਜ਼ ਚੈਨਲ ਨੂੰ ਦਿੱਤੇ ਗਏ ਅੰਕੜੇ ਮੁਤਾਬਕ ਲਗਭਗ ਚੌਦਾਂ ਬਿਲੀਅਨ ਡਾਲਰ ਦੇ ਕੋਵਿਡ ਸੰਬੰਧਿਤ ਬੈਨੀਫਿਟ ਅਜਿਹੇ ਲੋਕਾਂ ਨੂੰ ਦਿੱਤੇ ਗਏ ਜੋ ਬਾਅਦ ਦੀ ਜਾਂਚ ਵਿੱਚ ਪਤਾ ਲੱਗਿਆ ਕਿ ਉਹ ਆਮਦਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੇ ਸੀ। ਇਹ ਪੈਸਾ ਜ਼ਿਆਦਾਤਰ ਕੈਨੇਡੀਅਨ ਐਮਰਜੈਂਸੀ ਰਿਸਪਾਂਸ ਬੈਨੀਫਿਟ ਅਤੇ Canada ਰਿਕਵਰੀ ਬੈਨੀਫਿਟ ਹੇਠ ਦਿੱਤਾ ਗਿਆ ਸੀ। ਸੀ ਆਰ ਬੀ ਬੈਨੀਫਿਟ ਉਹਨਾਂ ਲੋਕਾਂ ਦੇ ਲਈ ਪ੍ਰਤੀ ਮਹੀਨਾ ਦੋ ਹਜ਼ਾਰ ਡਾਲਰ ਦੀ ਮਦਦ ਸੀ ਜੋ ਮਹਾਮਾਰੀ ਦੌਰਾਨ ਕੰਮ ਨਹੀਂ ਕਰ ਸਕੇ ਅਤੇ ਈ ਆਈ ਦੇ ਲਈ ਯੋਗ ਨਹੀਂ ਸੀ। ਦੋ ਹਜ਼ਾਰ ਬਾਈ ਦੇ ਵਿੱਚ ਸੀ ਆਰ ਏ ਨੇ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਉਹ ਹੁਣ ਇਹ ਰਕਮ ਵਾਪਸ ਨਹੀਂ ਕਰਨੀ ਪਵੇਗੀ। ਹੁਣ ਤੱਕ ਏਜੰਸੀ ਲਗਭਗ ਚਾਰ ਬਿਲੀਅਨ ਡਾਲਰ ਵਾਪਸ ਲੈ ਚੁੱਕੀ ਹੈ, ਪਰ ਹਜੇ ਵੀ ਕਰੀਬ ਦਸ ਬਿਲੀਅਨ ਡਾਲਰ ਬਾਕੀ ਨੇ। ਦੱਸ ਦਈਏ, ਨਿਊਜ਼ ਚੈਨਲ ਨੂੰ ਦਿੱਤੇ ਇੱਕ ਬਿਆਨ ਦੇ ਵਿੱਚ ਸੀ ਆਰ ਏ ਦਾ ਕਹਿਣਾ ਹੈ ਕਿ ਉਹ ਲੋਕਾਂ ਦੀਆਂ ਵਿੱਤੀ ਮੁਸ਼ਕਲਾਂ ਨੂੰ ਸਮਝਦੇ ਨੇ, ਪਰ ਜੋ ਲੋਕ ਭੁਗਤਾਨ ਤੋਂ ਬਚਣ ਦੇ ਲਈ ਕੋਸ਼ਿਸ਼ ਕਰਦੇ ਨੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਦੇ ਵਿੱਚ ਟੈਕਸ ਰਿਫੰਡ ਜਾਂ ਭਵਿੱਖ ਦੇ ਟੈਕਸ ਕ੍ਰੈਡਿਟ ਰੋਕਣਾ ਅਤੇ ਤਨਖਾਹ ਦੇ ਵਿੱਚੋਂ ਸਿੱਧਾ ਪੈਸਾ ਕਟੌਤੀ ਕਰਨਾ ਵੀ ਸ਼ਾਮਲ ਹੈ। ਵੈਨਕੂਵਰ ਦੇ ਲਾਇਸੈਂਸਸ਼ੁਦਾ ਇਨਸੋਲਵੈਂਸੀ ਟਰਸਟੀ ਬ੍ਰਾਇਨ ਮੈਂਟਿਨ ਦੱਸਦੇ ਨੇ ਕਿ ਹਰ ਹਫ਼ਤੇ ਉਹ ਅਜਿਹੇ ਗਾਹਕਾਂ ਨੂੰ ਮਿਲਦੇ ਨੇ ਜੋ ਕੋਵਿਡ ਦੇ ਬੈਨੀਫਿਟਸ ਦੀ ਵਾਪਸੀ ਦੇ ਨਾਲ ਜੂਝ ਰਹੇ ਨੇ। ਉਹ ਕਹਿੰਦੇ ਨੇ ਕਿ ਸ਼ੁਰੂ ਦੇ ਵਿੱਚ ਸੀ ਆਰ ਏ ਦਾ ਰਵੱਈਆ ਨਰਮ ਸੀ, ਪਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਹ ਕਾਫੀ ਸਖਤ ਹੋ ਗਿਆ ਤੇ ਹੁਣ ਬੈਂਕ ਖਾਤੇ ਫ੍ਰੀਜ਼ ਕੀਤੇ ਜਾ ਰਹੇ ਨੇ ਤੇ ਤਨਖਾਹ ਦੇ ਵਿੱਚੋਂ ਲਗਭਗ ਤੀਹ ਫੀਸਦੀ ਤੱਕ ਕਟੌਤੀ ਹੋ ਰਹੀ ਹੈ। Canada ਵਾਲਿਆਂ ਨੂੰ ਮਿਲੇ ਦੋ ਦੋ ਹਜ਼ਾਰ ਡਾਲਰ ਜਿਨ ਮੁੜ ਬੋਤਲ ਦੇ ਵਿੱਚੋਂ ਬਾਹਰ ਆ ਗਿਆ ਅਤੇ ਸੀ ਆਰ ਏ ਦੇ ਵੱਲੋਂ ਰੱਜੇ ਪੁੱਜੇ ਲੋਕਾਂ ਤੋਂ ਦਸ ਅਰਬ ਡਾਲਰ ਦੀ ਰਕਮ ਵਸੂਲ ਕਰਨ ਦਾ ਐਲਾਨ ਕੀਤਾ ਗਿਆ। Canada ਰੈਵਨਿਊ ਏਜੰਸੀ ਦਾ ਕਹਿਣਾ ਹੈ ਕਿ ਇਹ ਕਰੋਨਾ ਮਹਾਮਾਰੀ ਦੌਰਾਨ ਐਡਮਿੰਟਨ ਦੇ ਗਾਇਕ ਪੈਟਰਿਕ ਮੈਸ ਵਰਗੀਆਂ ਸ਼ਖਸੀਅਤਾਂ ਵੀ ਕਤਾਰ ਦੇ ਵਿੱਚ ਲੱਗ ਗਈਆਂ ਜੋ ਪੰਜ ਹਜ਼ਾਰ ਡਾਲਰ ਦੀ ਆਮਦਨ ਵਾਲੀ ਸ਼੍ਰੇਣੀ ਦੇ ਵਿੱਚ ਨਹੀਂ ਸਨ ਆਉਂਦੀਆਂ। ਸੀ ਆਰ ਏ ਮੁਤਾਬਕ ਪੈਟਰਿਕ ਨੇ ਅਪ੍ਰੈਲ ਦੋ ਹਜ਼ਾਰ ਵੀਹ ਤੋਂ ਜੂਨ ਦੋ ਹਜ਼ਾਰ ਬਾਈ ਦਰਮਿਆਨ ਇਕਤਾਲੀ ਹਜ਼ਾਰ ਡਾਲਰ ਦੀ ਸਰਕਾਰੀ ਸਹਾਇਤਾ ਹਾਸਲ ਕੀਤੀ, ਪਰ ਪੈਟਰਿਕ ਨੇ ਵਿਰੋਧ ਕੀਤਾ ਤਾਂ ਸੀ ਆਰ ਏ ਦੀ ਸੁਰ ਮੱਠੀ ਪੈ ਗਈ ਅਤੇ ਇਕਤਾਲੀ ਹਜ਼ਾਰ ਡਾਲਰ ਦੀ ਬਜਾਏ ਸਤਾਈ ਹਜ਼ਾਰ ਡਾਲਰ ਮੰਗੇ। ਸੀ ਆਰ ਏ ਦਾ ਕਹਿਣਾ ਹੈ ਕਿ ਚੌਦਾਂ ਅਰਬ ਡਾਲਰ ਦੀ ਰਕਮ ਅਜਿਹੇ ਲੋਕਾਂ ਨੂੰ ਦਿੱਤੀ ਗਈ ਜੋ ਸਰਕਾਰੀ ਸਹਾਇਤਾ ਦੇ ਯੋਗ ਨਹੀਂ ਸੀ। ਰਕਮ ਦਾ ਜ਼ਿਆਦਾਤਰ ਹਿੱਸਾ Canada ਐਮਰਜੈਂਸੀ ਰਿਸਪਾਂਸ ਬੈਨੀਫਿਟ ਅਧੀਨ ਦਿੱਤਾ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਸੀ ਆਰ ਏ ਦੇ ਵੱਲੋਂ ਰਕਮ ਵਸੂਲੀ ਦੀ ਪ੍ਰਕਿਰਿਆ ਆਰੰਭੀ ਗਈ ਅਤੇ ਚਾਰ ਅਰਬ ਡਾਲਰ ਹਾਸਲ ਕਰ ਲਏ ਗਏ ਅਤੇ ਦਸ ਅਰਬ ਡਾਲਰ ਹੁਣ ਵੀ ਬਕਾਇਆ ਖੜੇ ਨੇ। ਵੈਨਕੂਵਰ ਦੇ ਲਾਇਸੈਂਸਸ਼ੁਦਾ ਇਨਸੋਲਵੈਂਸੀ ਟਰਸਟੀ ਬ੍ਰਾਇਨ ਮੈਂਟੇ ਨੇ ਦੱਸਿਆ ਕਿ ਉਹਨਾਂ ਦੇ ਕੋਲ ਹਰ ਹਫ਼ਤੇ ਦਰਜਨਾਂ ਕਲਾਇੰਟ ਆ ਰਹੇ ਨੇ ਜੋ ਮਹਾਮਾਰੀ ਦੌਰਾਨ ਮਿਲੀ ਰਕਮ ਦਾ ਮਸਲਾ ਖਤਮ ਕਰਨ ਦੇ ਇੱਛੁਕ ਨੇ ਅਤੇ ਮੈਂਟੀ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਜੇ ਤੁਸੀਂ ਸਰਕਾਰ ਦਾ ਪੈਸਾ ਦੇਣਾ ਤਾਂ ਬੈਂਕਰਪਸੀ ਵੀ ਇਸ ਵਿੱਚ ਕੋਈ ਮਦਦ ਨਹੀਂ ਕਰ ਸਕਦੀ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਕੋਵਿਡ ਉੱਨੀ ਮਹਾਮਾਰੀ ਆਈ ਤਾਂ ਐਡਮਿੰਟਨ ਦਾ ਦੇਸੀ ਸੰਗੀਤ ਗਾਇਕ ਪੈਟਰਿਕ ਮੈਸੇ ਵੀ ਹੋਰ ਲੱਖਾਂ ਕੈਨੇਡੀਅਨਸ ਵਾਂਗ ਸਰਕਾਰੀ ਮਦਦ ਦੇ ਲਈ ਅਰਜ਼ੀ ਦੇਣ ਦੇ ਲਈ ਮਜਬੂਰ ਹੋ ਗਿਆ। ਉਸਦੇ ਸਾਰੇ ਮਿਊਜ਼ਿਕ ਸ਼ੋਅ ਇੱਕਦਮ ਰੱਦ ਹੋ ਗਏ। ਮੈਸੇ ਨੇ ਦੱਸਿਆ ਕਿ ਉਸ ਸਾਲ ਦੇ ਲਈ ਉਸਦੀ ਕਮਾਈ ਬਹੁਤ ਵਧੀਆ ਦਿਖ ਰਹੀ ਸੀ, ਪਰ ਜਿਵੇਂ ਹੀ ਕੋਵਿਡ ਕਰਕੇ ਦੁਨੀਆ ਬੰਦ ਹੋਈ ਤਾਂ ਸਾਰਾ ਕੰਮ ਠੱਪ ਹੋ ਗਿਆ। ਅਪ੍ਰੈਲ ਦੋ ਹਜ਼ਾਰ ਵੀਹ ਤੋਂ ਜੂਨ ਦੋ ਹਜ਼ਾਰ ਬਾਈ ਤੱਕ ਮੈਸੇ ਨੂੰ ਸਰਕਾਰ ਦੇ ਵੱਲੋਂ ਇਕਤਾਲੀ ਹਜ਼ਾਰ ਡਾਲਰ ਤੋਂ ਵੱਧ ਦੀ ਮਦਦ ਮਿਲੀ, ਪਰ ਬਾਅਦ ਦੇ ਵਿੱਚ Canada ਰੈਵਨਿਊ ਏਜੰਸੀ ਯਾਨੀ ਕਿ ਸੀ ਆਰ ਏ ਨੇ ਉਸ ਨੂੰ ਚਿੱਠੀ ਭੇਜੀ ਕਿ ਇਸ ਮਦਦ ਦੇ ਲਈ ਯੋਗ ਨਹੀਂ ਸੀ ਅਤੇ ਹੁਣ ਇਹ ਪੈਸਾ ਵਾਪਸ ਕਰਨਾ ਪਵੇਗਾ। ਸੀ ਆਰ ਏ ਦੇ ਮੁਤਾਬਕ ਮੈਸੇ ਨੇ ਘੱਟੋ-ਘੱਟ ਪੰਜ ਹਜ਼ਾਰ ਡਾਲਰ ਦੀ ਨੋਟ ਆਮਦਨ ਦੀ ਸ਼ਰਤ ਪੂਰੀ ਨਹੀਂ ਕੀਤੀ ਸੀ। ਇਹ ਸੁਣ ਕੇ ਮੈਸੇ ਹੈਰਾਨ ਰਹਿ ਗਿਆ ਤੇ ਉਸਦਾ ਕਹਿਣਾ ਹੈ ਕਿ ਉਹ ਕਦੇ ਵੀ ਅਜਿਹੀ ਮਦਦ ਲਈ ਅਰਜ਼ੀ ਨਹੀਂ ਦਿੰਦਾ ਜਿਸ ਦੇ ਲਈ ਉਹ ਯੋਗ ਨਾ ਹੋਵੇ। ਦੋ ਹਜ਼ਾਰ ਚੌਵੀ ਦੀ ਸ਼ੁਰੂਆਤ ਦੇ ਵਿੱਚ ਕਈ ਮਹੀਨਿਆਂ ਦੀ ਲਿਖਤ ਪੜਤ ਤੋਂ ਬਾਅਦ ਸੀ ਆਰ ਏ ਨੇ ਮੰਨਿਆ ਕਿ ਮੈਸੇ ਕੁਝ ਪੈਸੇ ਦੇ ਲਈ ਯੋਗ ਸੀ, ਪਰ ਫਿਰ ਵੀ ਉਸ ਨੂੰ ਲਗਭਗ ਸਤਾਈ ਹਜ਼ਾਰ ਡਾਲਰ ਵਾਪਸ ਕਰਨੇ ਪੈਣਗੇ। ਮੈਸੇ ਕਹਿੰਦਾ ਕਿ ਉਸਦੇ ਕੋਲ ਇਹ ਪੈਸਾ ਨਹੀਂ ਹੈ, ਉਹ ਗਰੀਬੀ ਦੇ ਵਿੱਚ ਜਾ ਰਿਹਾ ਹੈ ਤੇ ਸਤਾਈ ਹਜ਼ਾਰ ਡਾਲਰ ਵਾਪਸ ਕਰਨਾ ਉਸਦੇ ਲਈ ਅਸੰਭਵ ਹੈ। ਮੈਸੇ ਇਕੱਲਾ ਨਹੀਂ ਹੈ। ਸੀ ਆਰ ਏ ਦੇ ਵੱਲੋਂ ਇੱਕ ਨਿਊਜ਼ ਚੈਨਲ ਨੂੰ ਦਿੱਤੇ ਗਏ ਅੰਕੜੇ ਮੁਤਾਬਕ ਲਗਭਗ ਚੌਦਾਂ ਬਿਲੀਅਨ ਡਾਲਰ ਦੇ ਕੋਵਿਡ ਸੰਬੰਧਿਤ ਬੈਨੀਫਿਟ ਅਜਿਹੇ ਲੋਕਾਂ ਨੂੰ ਦਿੱਤੇ ਗਏ ਜੋ ਬਾਅਦ ਦੀ ਜਾਂਚ ਵਿੱਚ ਪਤਾ ਲੱਗਿਆ ਕਿ ਉਹ ਆਮਦਨ ਦੀਆਂ ਸ਼ਰਤਾਂ ਪੂਰੀਆਂ ਨਹੀਂ ਕਰਦੇ ਸੀ। ਇਹ ਪੈਸਾ ਜ਼ਿਆਦਾਤਰ ਕੈਨੇਡੀਅਨ ਐਮਰਜੈਂਸੀ ਰਿਸਪਾਂਸ ਬੈਨੀਫਿਟ ਅਤੇ Canada ਰਿਕਵਰੀ ਬੈਨੀਫਿਟ ਹੇਠ ਦਿੱਤਾ ਗਿਆ ਸੀ। ਸੀ ਆਰ ਬੀ ਬੈਨੀਫਿਟ ਉਹਨਾਂ ਲੋਕਾਂ ਦੇ ਲਈ ਪ੍ਰਤੀ ਮਹੀਨਾ ਦੋ ਹਜ਼ਾਰ ਡਾਲਰ ਦੀ ਮਦਦ ਸੀ ਜੋ ਮਹਾਮਾਰੀ ਦੌਰਾਨ ਕੰਮ ਨਹੀਂ ਕਰ ਸਕੇ ਅਤੇ ਈ ਆਈ ਦੇ ਲਈ ਯੋਗ ਨਹੀਂ ਸੀ। ਦੋ ਹਜ਼ਾਰ ਬਾਈ ਦੇ ਵਿੱਚ ਸੀ ਆਰ ਏ ਨੇ ਲੋਕਾਂ ਨੂੰ ਦੱਸਣਾ ਸ਼ੁਰੂ ਕੀਤਾ ਕਿ ਉਹ ਹੁਣ ਇਹ ਰਕਮ ਵਾਪਸ ਨਹੀਂ ਕਰਨੀ ਪਵੇਗੀ। ਹੁਣ ਤੱਕ ਏਜੰਸੀ ਲਗਭਗ ਚਾਰ ਬਿਲੀਅਨ ਡਾਲਰ ਵਾਪਸ ਲੈ ਚੁੱਕੀ ਹੈ, ਪਰ ਹਜੇ ਵੀ ਕਰੀਬ ਦਸ ਬਿਲੀਅਨ ਡਾਲਰ ਬਾਕੀ ਨੇ। ਦੱਸ ਦਈਏ, ਨਿਊਜ਼ ਚੈਨਲ ਨੂੰ ਦਿੱਤੇ ਇੱਕ ਬਿਆਨ ਦੇ ਵਿੱਚ ਸੀ ਆਰ ਏ ਦਾ ਕਹਿਣਾ ਹੈ ਕਿ ਉਹ ਲੋਕਾਂ ਦੀਆਂ ਵਿੱਤੀ ਮੁਸ਼ਕਲਾਂ ਨੂੰ ਸਮਝਦੇ ਨੇ, ਪਰ ਜੋ ਲੋਕ ਭੁਗਤਾਨ ਤੋਂ ਬਚਣ ਦੇ ਲਈ ਕੋਸ਼ਿਸ਼ ਕਰਦੇ ਨੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਦੇ ਵਿੱਚ ਟੈਕਸ ਰਿਫੰਡ ਜਾਂ ਭਵਿੱਖ ਦੇ ਟੈਕਸ ਕ੍ਰੈਡਿਟ ਰੋਕਣਾ ਅਤੇ ਤਨਖਾਹ ਦੇ ਵਿੱਚੋਂ ਸਿੱਧਾ ਪੈਸਾ ਕਟੌਤੀ ਕਰਨਾ ਵੀ ਸ਼ਾਮਲ ਹੈ। ਵੈਨਕੂਵਰ ਦੇ ਲਾਇਸੈਂਸਸ਼ੁਦਾ ਇਨਸੋਲਵੈਂਸੀ ਟਰੱਸਟੀ ਬ੍ਰਾਇਨ ਮੈਂਟਿਨ ਦੱਸਦੇ ਨੇ ਕਿ ਹਰ ਹਫ਼ਤੇ ਉਹ ਅਜਿਹੇ ਗਾਹਕਾਂ ਨੂੰ ਮਿਲਦੇ ਨੇ ਜੋ ਕੋਵਿਡ ਦੇ ਬੈਨੀਫਿਟਸ ਦੀ ਵਾਪਸੀ ਦੇ ਨਾਲ ਜੂਝ ਰਹੇ ਨੇ। ਉਹ ਕਹਿੰਦੇ ਨੇ ਕਿ ਸ਼ੁਰੂ ਦੇ ਵਿੱਚ ਸੀਆਰਏ ਦਾ ਰਵੱਈਆ ਨਰਮ ਸੀ, ਪਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਹ ਕਾਫੀ ਸਖਤ ਹੋ ਗਿਆ ਤੇ ਹੁਣ ਬੈਂਕ ਖਾਤੇ ਫ੍ਰੀਜ਼ ਕੀਤੇ ਜਾ ਰਹੇ ਨੇ ਤੇ ਤਨਖਾਹ ਦੇ ਵਿੱਚੋਂ ਲਗਭਗ ਤੀਹ ਫੀਸਦੀ ਤੱਕ ਕਟੌਤੀ ਹੋ ਰਹੀ ਹੈ। Canada ਵਾਲਿਆਂ ਨੂੰ ਮਿਲੇ ਦੋ ਦੋ ਹਜ਼ਾਰ ਡਾਲਰ ਜਿੰਨ ਮੁੜ ਬੋਤਲ ਦੇ ਵਿੱਚੋਂ ਬਾਹਰ ਆ ਗਿਆ ਅਤੇ ਸੀਆਰਏ ਦੇ ਵੱਲੋਂ ਰੱਜੇ ਪੁੱਜੇ ਲੋਕਾਂ ਤੋਂ ਦਸ ਅਰਬ ਡਾਲਰ ਦੀ ਰਕਮ ਵਸੂਲ ਕਰਨ ਦਾ ਐਲਾਨ ਕੀਤਾ ਗਿਆ। Canada ਰੈਵਨਿਊ ਏਜੰਸੀ ਦਾ ਕਹਿਣਾ ਹੈ ਕਿ ਕਰੋਨਾ ਮਹਾਮਾਰੀ ਦੌਰਾਨ ਐਡਮਿੰਟਨ ਦੇ ਗਾਇਕ ਪੈਟਰਿਕ ਮੈਸ ਵਰਗੀਆਂ ਸ਼ਖਸੀਅਤਾਂ ਵੀ ਕਤਾਰ ਦੇ ਵਿੱਚ ਲੱਗ ਗਈਆਂ, ਜੋ ਪੰਜ ਹਜ਼ਾਰ ਡਾਲਰ ਦੀ ਆਮਦਨ ਵਾਲੀ ਸ਼੍ਰੇਣੀ ਦੇ ਵਿੱਚ ਨਹੀਂ ਸਨ ਆਉਂਦੀਆਂ। ਸੀਆਰਏ ਮੁਤਾਬਕ ਪੈਟਰਿਕ ਨੇ ਅਪ੍ਰੈਲ ਦੋ ਹਜ਼ਾਰ ਵੀਹ ਤੋਂ ਜੂਨ ਦੋ ਹਜ਼ਾਰ ਬਾਈ ਦਰਮਿਆਨ ਇਕਤਾਲੀ ਹਜ਼ਾਰ ਡਾਲਰ ਦੀ ਸਰਕਾਰੀ ਸਹਾਇਤਾ ਹਾਸਲ ਕੀਤੀ, ਪਰ ਪੈਟਰਿਕ ਨੇ ਵਿਰੋਧ ਕੀਤਾ ਤਾਂ ਸੀਆਰਏ ਦੀ ਸੁਰ ਮੱਠੀ ਪੈ ਗਈ ਅਤੇ ਇਕਤਾਲੀ ਹਜ਼ਾਰ ਡਾਲਰ ਦੀ ਬਜਾਏ ਸਤਾਈ ਹਜ਼ਾਰ ਡਾਲਰ ਮੰਗੇ। ਸੀਆਰਏ ਦਾ ਕਹਿਣਾ ਹੈ ਕਿ ਚੌਦਾਂ ਅਰਬ ਡਾਲਰ ਦੀ ਰਕਮ ਅਜਿਹੇ ਲੋਕਾਂ ਨੂੰ ਦਿੱਤੀ ਗਈ ਜੋ ਸਰਕਾਰੀ ਸਹਾਇਤਾ ਦੇ ਯੋਗ ਨਹੀਂ ਸੀ। ਰਕਮ ਦਾ ਜ਼ਿਆਦਾਤਰ ਹਿੱਸਾ Canada ਐਮਰਜੈਂਸੀ ਰਿਸਪਾਂਸ ਬੈਨੀਫਿਟ ਅਧੀਨ ਦਿੱਤਾ ਗਿਆ। ਦੋ ਹਜ਼ਾਰ ਬਾਈ ਦੇ ਵਿੱਚ ਸੀਆਰਏ ਦੇ ਵੱਲੋਂ ਰਕਮ ਵਸੂਲੀ ਦੀ ਪ੍ਰਕਿਰਿਆ ਆਰੰਭੀ ਗਈ ਅਤੇ ਚਾਰ ਅਰਬ ਡਾਲਰ ਹਾਸਲ ਕਰ ਲਏ ਗਏ ਅਤੇ ਦਸ ਅਰਬ ਡਾਲਰ ਹੁਣ ਵੀ ਬਕਾਇਆ ਖੜੇ ਨੇ। ਵੈਨਕੂਵਰ ਦੇ ਲਾਇਸੈਂਸਸ਼ੁਦਾ ਇਨਸੋਲਵੈਂਸੀ ਟਰੱਸਟੀ ਬ੍ਰਾਇਨ ਮੈਂਟੇ ਨੇ ਦੱਸਿਆ ਕਿ ਉਹਨਾਂ ਦੇ ਕੋਲ ਹਰ ਹਫ਼ਤੇ ਦਰਜਨਾਂ ਕਲਾਇੰਟ ਆ ਰਹੇ ਨੇ ਜੋ ਮਹਾਮਾਰੀ ਦੌਰਾਨ ਮਿਲੀ ਰਕਮ ਦਾ ਮਸਲਾ ਖਤਮ ਕਰਨ ਦੇ ਇੱਛੁਕ ਨੇ ਅਤੇ ਮੈਂਟੀ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ ਕਿ ਜੇ ਤੁਸੀਂ ਸਰਕਾਰ ਦਾ ਪੈਸਾ ਦੇਣਾ ਤਾਂ ਬੈਂਕਰਪਸੀ ਵੀ ਇਸ ਵਿੱਚ ਕੋਈ ਮਦਦ ਨਹੀਂ ਕਰ ਸਕਦੀ।